ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਭਗਤ ਰਵਿਦਾਸ ਜੀ ਦੇ ਪੰਜਵੇਂ ਸ਼ਬਦ ਦੀ ਵਾਰੀ ਹੈ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ Gur Parsad. ਰਾਗ ਆਸਾ ਬਾਣੀ ਭਗਤਾਂ ਕੀ, ਕਬੀਰ ਜੀਓ, ਨਾਮਦੇਵ ਜੀਓ, ਰਵਿਦਾਸ ਜੀਓ। ਆਸਾ ਬਾਣੀ ਸ੍ਰੀ ਰਵਿਦਾਸ ਜੀਓ ਕੀ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ ਰਹਾਉ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮਦੇਉ ਦੂਧ ਪਿਆਇਆ, ਤਿਉ ਜਗ ਜਨਮ ਸੰਕਟ ਨਹੀਂ ਆਇਆ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮਦੇਉ ਦੂਧ ਪਿਆਇਆ, ਤਿਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ Gur Parsad Gur Parsad ਨਰਕ ਨਹੀਂ ਜਾਤਾ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ Gur Parsad ਨਰਕ ਨਹੀਂ ਜਾਤਾ। ਇਸ ਸ਼ਬਦ ਵਿੱਚ ਭਗਤ ਰਵਿਦਾਸ ਜੀ ਸਾਨੂੰ Sikh ਦਿੰਦੇ ਹਨ ਕਿ ਪਰਮੇਸ਼ਰ ਦਾ ਸ਼ਬਦ Gurbani ਨਾਮ ਸਿਮਰਦਿਆਂ ਭਗਤ ਜਨ ਪਰਮੇਸ਼ਰ ਵਿੱਚ ਹੀ ਸਮਾ ਜਾਂਦੇ ਹਨ ਜੀ। ਫਿਰ ਭਗਤ ਜੀ ਨੀਵੀਂ ਜਾਤ ਨਾਲ ਸੰਬੰਧਿਤ ਸੰਬੰਧਿਤ ਹੁੰਦੇ ਹੋਏ ਵੀ ਆਖਦੇ ਹਨ ਕਿ ਭਾਵੇਂ ਉਹ ਭਗਤ ਸੇਵਕ ਜੋ ਹਨ ਨੀਵੀਂ ਜਾਤ ਦੇ ਕਿਉਂ ਨਾ ਹੋਣ, ਫਿਰ ਵੀ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਦੇ ਉਹ ਭਗਤ ਇਸ ਜਗ ਸੰਸਾਰ ਵਿੱਚ ਪ੍ਰਤਿਸ਼ਠਾ ਪ੍ਰਾਪਤ ਕਰਦੇ ਹਨ ਜੀ। ਫਿਰ ਭਗਤ ਜੀ ਆਖਦੇ ਹਨ, ਜੋ ਸੇਵਕ ਪਰਮੇਸ਼ਰ ਰੂਪ ਰਾਮ ਦੇ ਗੁਰਸ਼ਬਦ Gurbani ਨਾਮ ਦੇ ਰੰਗ ਵਿੱਚ ਰੰਗੇ ਜਾਂਦੇ ਹਨ ਜੀ, ਉਹ ਨਰਕਾਂ ਦੇ ਪ੍ਰਭਾਵ ਤੋਂ ਸਦਾ ਲਈ ਮੁਕਤ ਹੋ ਜਾਂਦੇ ਹਨ ਜੀ। ਸੋ ਭਗਤ ਜੀ ਆਖਦੇ ਹਨ, ਪਰਮੇਸ਼ਰ ਹਰ ਦੇ ਹਰ ਨਾਮ ਨੂੰ ਸਿਮਰਦਿਆਂ ਪਰਮੇਸ਼ਰ ਹਰ ਦੇ ਦਾਸ ਇਸ ਭਵ ਸਾਗਰ ਸੰਸਾਰ ਤੋਂ ਤਰ ਕੇ ਪਾਰ ਹੋ ਗਏ ਹਨ ਜੀ। ਭਾਵ ਉਹਨਾਂ ਦਾ ਗੁਰਸ਼ਬਦ Gurbani ਨਾਮ ਸਿਮਰਨ ਕਰਕੇ ਉਧਾਰ ਹੋ ਗਿਆ ਹੈ ਜੀ ਰਹਾਉ। ਫਿਰ ਭਗਤ ਜੀ ਆਖਦੇ ਹਨ, ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਸਿਮਰਨ ਨਾਲ ਭਗਤ ਕਬੀਰ ਜੀ ਪ੍ਰਸਿੱਧ ਹੋਏ ਜੀ ਅਤੇ ਉਹਨਾਂ ਦੇ ਜਨਮਾਂ ਜਨਮਾਂ ਦੇ ਲੇਖੇ ਦੇ ਕਾਗਜ਼ ਧਰਮਰਾਜ ਨੇ ਪਾੜ ਦਿੱਤੇ ਜੀ। ਭਾਵ ਉਹਨਾਂ ਦੇ ਜਨਮ ਮਰਨ ਦਾ ਚੱਕਰ ਖਤਮ ਹੋ ਗਿਆ ਜੀ। ਫਿਰ ਭਗਤ ਜੀ ਆਖਦੇ ਹਨ, ਨਾਮਦੇਵ ਜੀ ਨੇ ਗੁਰਸ਼ਬਦ Gurbani ਨਾਮ ਸਿਮਰਨ ਪਿਆਰ ਨਾਲ ਆਪਣੇ ਗੁਰ ਠਾਕੁਰ ਨੂੰ ਦੁੱਧ ਪਿਲਾਇਆ ਜੀ। ਉਹ ਵੀ ਇਸ ਜਗਤ ਸੰਸਾਰ ਦੇ ਜਨਮ ਮਰਨ ਦੇ ਸੰਕਟ ਵਿੱਚ ਨਹੀਂ ਆਏ ਜੀ। ਫਿਰ ਭਗਤ ਜੀ ਆਖਦੇ ਹਨ ਕਿ ਦਾਸ ਰਵਿਦਾਸ ਪਰਮੇਸ਼ਰ ਰੂਪ ਰਾਮ ਦੇ ਗੁਰਸ਼ਬਦ Gurbani ਨਾਮ ਰੰਗ ਵਿੱਚ ਰੰਗੇ ਗਏ ਹਨ ਜੀ। ਇਸ ਤਰ੍ਹਾਂ ਗੁਰਾਂ ਦੀ ਕਿਰਪਾ ਨਾਲ ਉਹ ਵੀ ਨਰਕ ਵਿੱਚ ਨਹੀਂ ਜਾਣਗੇ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਭਗਤ ਰਵਿਦਾਸ ਜੀ ਸਾਨੂੰ ਸਿੱਖ ਦਿੰਦੇ ਹਨ ਕਿ ਗੁਰਸ਼ਬਦ Gurbani ਨਾਮ ਸਿਮਰਨ ਦੀ ਬਹੁਤ ਮਹਿਮਾ ਹੈ ਜੀ। ਫਿਰ ਭਾਵਾਂ ਜੋ ਗੁਰਮੁਖ ਸੇਵਕ ਹਨ ਉਹ ਨੀਵੀਂ ਜਾਤ ਦੇ ਕਿਉਂ ਨਾ ਹੋਣ ਤੇ ਚਮਾਰ ਜਾਂ ਨੀਵੀਂ ਚਲਾਏ ਜਾਂ ਨੀਵੀਂ ਜਾਤਾਂ ਦੇ ਕਿਉਂ ਨਾ ਹੋਣ। ਫਿਰ ਭਗਤ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਦੀ ਹੀ ਇਹ ਬਰਕਤ ਹੈ ਜਿਸ ਨਾਲ ਨੀਵੀਂ ਜਾਤ ਦੇ ਭਗਤ ਇਸ ਜਗਤ ਸੰਸਾਰ ਵਿੱਚ ਪ੍ਰਗਟ ਹੋਏ ਜੀ, ਸਤਿਕਾਰੇ ਗਏ ਜੀ ਅਤੇ ਨਮਸਕਾਰੇ ਗਏ ਹਨ ਜੀ। ਫਿਰ ਭਗਤ ਜੀ ਆਖਦੇ ਹਨ, ਇਸੇ ਤਰ੍ਹਾਂ ਭਗਤ ਨਾਮਦੇਵ ਜੀ ਪਰਮੇਸ਼ਰ ਹਰਿ ਨੂੰ ਗੁਰਸ਼ਬਦ Gurbani ਨਾਮ ਰੂਪ ਦੁੱਧ ਪਿਲਾਉਣਾ ਵੀ ਨਾਮ ਸਿਮਰਨ ਦਾ ਹੀ ਇੱਕ ਚਮਤਕਾਰ ਹੈ ਜੀ। ਸੋ ਭਗਤ ਜੀ ਆਖਦੇ ਹਨ ਕਿ ਗੁਰੂ ਦੀ ਕਿਰਪਾ ਨਾਲ ਪਰਮੇਸ਼ਰ ਦਾ ਨਾਮ ਜਪਿਆਂ ਜਨਮ ਮਰਨ ਤੋਂ ਰਹਿਤ ਹੋ ਜਾਈਦਾ ਹੈ ਜੀ। ਜਿਸ ਤਰ੍ਹਾਂ ਇਹ ਸ਼ਬਦ ਦੀਆਂ ਇਹ ਅਖੀਰਲੀਆਂ ਪੰਕਤੀਆਂ ਹਨ ਜੀ, ਜਨ ਰਵਿਦਾਸ ਰਾਮ ਰੰਗ ਰਾਤਾ, ਇਉਂ Gur Parsad ਨਰਕ ਨਹੀਂ ਜਾਤਾ। ਜਨ ਰਵਿਦਾਸ ਰਾਮ ਰੰਗ ਰਾਤਾ, ਇਉਂ Gur Parsad ਨਰਕ ਨਹੀਂ ਜਾਤਾ। ਫਿਰ ਜਿਸ ਤਰ੍ਹਾਂ ਇਸ ਸ਼ਬਦ ਦੀ ਇਹ ਪਹਿਲੀ ਪੰਕਤੀ ਵੀ ਹੈ ਜੀ, ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ ਰਹਾਉ।
Har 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 ਹਰੇ, ਹਰ ਸਿਮਰਤ ਜਿਨ ਗਏ ਨਿਸਤਰ ਤਰੇ ਰਹਾਉ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।